ਦੇ ਮੂਸਾਪੁਰ ਰੋਡ ਡੰਪ ਨੂੰ ਅੱਗ ਲੱਗਣ ਤੋਂ ਬਾਅਦ ਉੱਥੇ ਸੁੱਟੀ ਮਿੱਟੀ ਸੰਬੰਧੀ ਕਾਂਗਰਸੀ ਕੌਂਸਲਰਾਂ ਦੇ ਦੋਸ਼ਾਂ ਦੀ ਜਾਂਚ ਮਿੱਥੇ ਸਮੇਂ ਦੇ ਵਿੱਚ ਮੁਕੰਮਲ ਨਹੀਂ ਹੋ ਸਕੀ ਹੈ। ਡੰਪ ਨੂੰ ਲੱਗੀ ਅੱਗ ਨੂੰ ਲਗਭਗ ਛੇ ਮਹੀਨੇ ਬੀਤ ਚੁੱਕੇ ਨੇ ਤੇ ਇਸ ਨੂੰ ਬੁਝਾਉਣ ਦੇ ਲਈ ਮਿੱਟੀ ਪਾਈ ਗਈ ਸੀ, ਪਰ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਕੌਂਸਲਰ ਨੇ ਆਪਣਾ ਹਿਸਾਬ ਕਿਤਾਬ ਜਨਤਕ ਨਹੀਂ ਕੀਤਾ, ਜਿਸ ਤੋਂ ਬਾਅਦ ਕਾਂਗਰਸੀ ਆਗੂ ਅਤੇ ਕੌਂਸਲਰ ਪ੍ਰਵੀਨ ਭਾਟੀਆ ਦੀ ਅਗਵਾਈ ਹੇਠ ਇਹ ਕੌਂਸਲਰ ਕਈ ਵਾਰ ਅਧਿਕਾਰੀਆਂ ਨੂੰ ਵੀ ਮਿਲ ਚੁੱਕੇ ਹਨ, ਪਰ ਹੁਣ ਤੱਕ ਇਸ ਮਾਮਲੇ ਦੀ ਜਾਂਚ ਅੱਗੇ ਨਹੀਂ ਵਧੀ, ਜਿਸ ਤੋਂ ਬਾਅਦ ਹੁਣ ਇਹਨਾਂ ਕੌਂਸਲਰਾਂ ਨੇ ਸ਼ਹਿਰ ਸਮੇਤ ਨਗਰ ਨਿਗਮ ਦੇ ਵਿਭਾਗ ਨੂੰ ਸੂਚਿਤ ਕਰ ਦਿੱਤਾ ਹੈ। ਕੌਂਸਲ ਅਤੇ ਪਾਰਟੀ ਨੂੰ ਇਸ ਸੰਬੰਧੀ ਕਾਨੂੰਨੀ ਨੋਟਿਸ ਵੀ ਭੇਜਿਆ ਗਿਆ ਹੈ। congress ਨੇ ਕੌਂਸਲ ਤੇ ਇਸ ਮਾਮਲੇ ਦੀ ਜਾਂਚ ਤੋਂ ਭੱਜਣ ਦਾ ਦੋਸ਼ ਲਗਾਇਆ ਕਿ ਕੂੜਾ ਡੰਪ ਤੇ ਮਿੱਟੀ ਪਾਉਣ ਤੇ ਕਰੀਬ ਲੱਖਾਂ ਰੁਪਏ ਖਰਚ ਕੀਤੇ ਗਏ ਨੇ, ਇਸ ਦੇ ਲਈ ਇਹ ਖਰਚਾ ਉਹਨਾਂ ਲੋਕਾਂ ਨੂੰ ਹੈ ਜਨਤਕ ਵੀ ਕੀਤਾ ਵੀ ਸਮਝ ਤੋਂ ਬਾਹਰ ਹੈ। ਸੋ ਇਸ ਸੰਬੰਧੀ ਕਾਂਗਰਸੀ ਕੌਂਸਲਰਾਂ ਨੇ ਨਵਾਂ ਸ਼ਹਿਰ ਨਗਰ ਕੌਂਸਲ ਦੇ ਈਓ, ਏਡੀਸੀ ਅਤੇ ਡੀਸੀ ਨੂੰ ਵੀ ਮਿਲ ਕੇ ਕੂੜਾ ਡੰਪ ਦੀ ਸਮੱਸਿਆ ਬਾਰੇ ਦੱਸਿਆ, ਪਰ ਅਜੇ ਤੱਕ ਕੋਈ ਵੀ ਰਿਪੋਰਟ ਨਹੀਂ ਆਈ ਹੈ।
ਥੱਕ ਗਏ ਆ ਅਫਸਰਾਂ ਕੋਲੋਂ ਜਾ ਜਾ ਕੇ। ਆ ਸਾਰੇ ਐਮਸੀ ਖੜੇ ਆ। ਕੋਈ ਆਮ ਪਬਲਿਕ ਦੀ ਮੰਗਰੀ ਹਿਸਾਬ ਤਾਂ ਕਿਸੇ ਵੀ ਚੀਜ਼ ਦੀ ਤੁਹਾਨੂੰ ਕੋਈ ਗੜਬੜੀ ਨਜ਼ਰ ਆਉਂਦੀ ਹੈ, ਉਹਦੇ ਵਿੱਚ ਆਮ ਪਬਲਿਕ ਦਾ ਕੋਈ ਵੀ ਨੁਮਾਇੰਦਾ ਜਾ ਕੇ ਉਹ ਪੁੱਛ ਸਕਦਾ ਵੀ ਮੈਨੂੰ ਇਹਦਾ ਹਿਸਾਬ ਦਿੱਤਾ ਜਾਵੇ। ਅਸੀਂ ਤੇ ਐਮਸੀ ਹਾਂ। ਇਹਦੇ ਵਿੱਚ ਹੋਇਆ ਕੀ ਹੈ ਜੀ, ਇਹ ਡੰਪ ਦੇ ਉੱਤੇ ਅੱਗ ਲੱਗ ਗਈ ਸੀ, ਠੀਕ ਹੈ ਜੀ। ਅੱਗ ਲੱਗਦੇ ਉਹਨਾਂ ਨੇ ਪਾਣੀ ਨਾਲ ਬੁਝਾਤੀ। ਚੋਲ ਕਹਿੰਦੇ ਜੀ ਮਿੱਟੀ ਵੀ ਪੈਣੀ ਹੈ, ਮਿੱਟੀ ਵੀ ਪਾਤੀ ਗਈ। ਅੱਜ ਡੰਪ ਤੇ ਖੜ ਕੇ ਤੁਹਾਨੂੰ ਦਿਖਾਉਣ ਦਾ ਮਤਲਬ ਇਹ ਹੈ ਵੀ ਇੱਥੇ ਜੋ ਸੁਣਨ ਚ ਆ ਰਿਹਾ ਤੀਹ ਲੱਖ, ਪੈਂਤੀ ਲੱਖ, ਚਾਲੀ ਲੱਖ ਜੋ ਸੁਣ- ਸੁਣਦੇ ਪਏ ਆ, ਸਾਨੂੰ ਹਿਸਾਬ ਨਹੀਂ ਮਿਲ ਰਿਹਾ ਸੀ ਤਾਂ ਹਿਸਾਬ ਮੰਗਦੇ ਪਏ।
ਚਾਹਨਾ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ। ਹਾਲਾਂਕਿ ਮੇਰੇ ਸਾਈਨ ਆ, ਮੇਰੇ ਕੋਲ ਆਏ ਸੀਗੇ।